ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਹਾਡੇ ਤੇ ਮਾੜਾ ਸਮਾਂ ਚੱਲ ਰਿਹਾ ਹੈ, ਉਹ ਮਾੜਾ ਸਮਾਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਟਲ ਜਾਵੇਗਾ ਜੇਕਰ ਤੁਸੀਂ ਇਹ ਦੋ ਕੰਮ ਕਰ ਲੈਂਦੇ ਹੋ। ਨਾਲ ਹੀ ਨਾਲ ਤੁਹਾਡੇ ਮਨ ਦੀ ਹਰ ਇੱਕ ਨਿੱਕੀ ਤੋਂ ਨਿੱਕੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ, ਤੁਹਾਨੂੰ ਜ਼ਿੰਦਗੀ ਵਿੱਚ ਮਾੜੇ ਸਮੇਂ ਦਾ ਕਦੀ ਵੀ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਬਾਬਾ ਅਟਲ ਰਾਏ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਸਨ। ਅਟਲ ਰਾਏ ਜੀ ਸਹਿਜ ਸੁਭਾਏ ਹੀ ਜੋ ਵੀ ਬਚਨ ਆਪਣੇ ਰਸਨਾ ਤੋਂ ਕਰ ਦਿੰਦੇ ਸਨ, ਉਹ ਪੂਰਾ ਵੀ ਹੋ ਜਾਂਦਾ ਸੀ, ਜਿਸ ਕਾਰਨ ਸਾਰੇ ਹੀ ਸ਼ਹਿਰ ਦੇ ਵਿੱਚ ਬਾਬਾ ਅਟਲ ਰਾਏ ਜੀ ਦਾ ਜਿਹੜਾ ਜਸ ਸੀ ਉਹ ਫੈਲ ਚੁੱਕਾ ਸੀ। ਸਾਧ ਸੰਗਤ ਜੀ, ਕਈ ਲੋਕ ਤਾਂ ਬਾਬਾ ਜੀ ਨੂੰ ਆਪਣੇ ਘਰ ਲੈ ਜਾਂਦੇ ਸੀ, ਫਿਰ ਉਹਨਾਂ ਦੀ ਸੇਵਾ ਕਰਕੇ ਉਹਨਾਂ ਨੂੰ ਪ੍ਰਸੰਨ ਕਰਕੇ ਆਪਣੇ ਮਨ ਦੀਆਂ ਇੱਛਾਵਾਂ ਉਹਨਾਂ ਦੇ ਕੋਲੋਂ ਪੂਰੀਆਂ ਕਰਵਾ ਲੈਂਦੇ ਸਨ, ਮਨ ਭਾਉਂਦਾ ਵਰ ਪ੍ਰਾਪਤ ਕਰ ਲੈਂਦੇ ਸਨ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਦਾ ਗੁਰੂ ਜੀ ਨੂੰ ਪਤਾ ਲੱਗਾ ਤਾਂ ਗੁਰੂ ਜੀ ਨੇ ਬਾਬਾ ਅਟਲ ਰਾਏ ਜੀ ਨੂੰ ਪਿਆਰ ਦੇ ਨਾਲ ਇਕੱਲਿਆਂ ਵਿੱਚ ਸਮਝਾਉਣਾ ਕੀਤਾ, ਇਸ ਤਰ੍ਹਾਂ ਗੱਲ-ਗੱਲ ਤੇ ਸ਼ਕਤੀ ਨਹੀਂ ਵਰਤਣੀ। ਬਾਬਾ ਅਟਲ ਰਾਏ ਜੀ ਫਿਰ ਵੀ ਸੁੱਤੇ ਸਿੱਧ ਹੀ ਕੋਈ ਨਾ ਕੋਈ ਬਚਨ ਕਰ ਦਿੰਦੇ ਸਨ, ਜੋ ਕਿ ਫਿਰ ਪੂਰਾ ਵੀ ਹੋ ਜਾਂਦਾ ਸੀ। ਹੋਰ ਆਸ-ਪਾਸ ਦੇ ਲੜਕੇ ਜੋ ਬਾਬਾ ਅਟਲ ਰਾਏ ਜੀ ਦੇ ਨਾਲ ਖੇਡਦੇ ਸਨ, ਬਾਬਾ ਜੀ ਨੂੰ ਬੇਰ ਉੱਤੇ ਕਈ ਤਰ੍ਹਾਂ ਦੇ ਫਲ ਖਾਣ ਨੂੰ ਦਿਆ ਕਰਦੇ। ਨਾਲ ਦੇ ਨਾਲ ਸਾਥੀ ਬਹੁਤ ਖੁਸ਼ ਵੀ ਹੋ ਜਾਂਦੇ ਅਤੇ ਜਾ ਕੇ ਆਪਣੇ ਮਾਤਾ-ਪਿਤਾ ਨੂੰ ਦੱਸ ਕਿ ਬਾਬਾ ਜੀ ਸਾਨੂੰ ਕਈ ਤਰ੍ਹਾਂ ਦੇ ਫਲ ਖਾਣ ਨੂੰ ਦਿੰਦੇ ਹਨ। ਲੋਕ ਵੀ ਉਹਨਾਂ ਨੂੰ ਬੇਅੰਤ ਸ਼ਕਤੀਆਂ ਦੇ ਮਾਲਕ ਹੋਣ ਕਰਕੇ ਨਮਸਕਾਰ ਕਰਦੇ, ਮੱਥਾ ਟੇਕਦੇ ਸਨ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਸਿੱਖ ਭਾਈ ਗੁਰਮੁਖ ਮਲ ਜੀ ਅੰਮ੍ਰਿਤਸਰ ਵਿਖੇ ਰਹਿੰਦੇ ਸਨ। ਗੁਰੂ ਜੀ ਉਸ ਆਸਥਾ ਤੇ ਸ਼ਰਧਾ ਵਿਸ਼ਵਾਸ ਰੱਖਦੇ ਸਨ ਅਤੇ ਆਪਣੀ ਕਿਰਤ ਕਮਾਈ ਦਾ ਦਸਵਾਂ ਹਿੱਸਾ ਭਾਵ ਕਿ ਦਸਵੰਧ ਜ਼ਰੂਰ ਹੀ ਗੁਰੂ ਜੀ ਦੀ ਸੇਵਾ ਵਿੱਚ ਦਿੰਦੇ ਸਨ। ਉਹ ਹਰ ਰੋਜ਼ ਦੋ ਵੇਲੇ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਹਾਜ਼ਰੀ ਵੀ ਭਰਦੇ ਸਨ ਪਰਿਵਾਰ ਦੇ ਸਮੇਤ। ਉਹ ਉਹਨਾਂ ਦਾ ਪੁੱਤਰ ਮੋਹਨ ਹਰ ਰੋਜ਼ ਬਾਬਾ ਅਟਲ ਰਾਏ ਜੀ ਦੇ ਨਾਲ ਖੇਡਦਾ ਹੁੰਦਾ ਸੀ। ਸਾਧ ਸੰਗਤ ਜੀ, ਇੱਕ ਦਿਨ ਬਾਬਾ ਅਟਲ ਰਾਏ ਜੀ ਮੋਹਨ ਅਤੇ ਹੋਰ ਮੁੰਡਿਆਂ ਦੇ ਨਾਲ ਖੇਡ ਰਹੇ ਸਨ। ਜਦੋਂ ਸ਼ਾਮ ਦਾ ਵੇਲਾ ਹੋਇਆ ਤਾਂ ਵਾਰੀ ਮੋਹਨ ਦੇ ਸਿਰ ਤੇ ਆ ਗਈ ਤੇ ਬਾਬਾ ਜੀ ਮੋਹਨ ਨੂੰ ਕਹਿਣ ਲੱਗੇ, ਕੋਈ ਗੱਲ ਨਹੀਂ, ਤੇਰੇ ਕੋਲੋਂ ਮੀਟੀ ਸਵੇਰੇ ਲਵਾਂਗੇ। ਇਹਨਾਂ ਬਚਨ ਕਰਕੇ ਬਾਬਾ ਜੀ ਘਰ ਆ ਗਏ। ਘਰ ਆ ਕੇ ਮੋਹਨ ਵੀ ਰੋਟੀ ਖਾ ਕੇ ਆਪਣੇ ਘਰ ਵਿੱਚ ਖੇਡਣ ਲੱਗਾ। ਫਿਰ ਅਚਾਨਕ ਹੀ ਮੋਹਨ ਦੇ ਸੱਪ ਲੜ ਗਿਆ।
ਸਾਰੇ ਰੌਲਾ ਪੈ ਗਿਆ, ਕਈ ਵੈਦ ਹਕੀਮ ਵੀ ਸੱਦ ਲਏ ਗਏ, ਕਈ ਹਥੇਲੇ ਵਗੈਰਾ ਕਈ ਤਰ੍ਹਾਂ ਦੇ ਲਿਆਂਦੇ ਗਏ, ਪਰ ਮੋਹਨ ਨਾ ਬਚ ਸਕਿਆ ਤੇ ਮਰ ਗਿਆ। ਅਗਲਾ ਦਿਨ ਹੋਇਆ ਤਾਂ ਪਰਿਵਾਰ ਦੇ ਮੈਂਬਰਾਂ ਨੇ ਮੋਹਨ ਦੇ ਸੰਸਕਾਰ ਦੀ ਤਿਆਰੀ ਕੀਤੀ। ਉਧਰ ਬਾਬਾ ਜੀ ਆਪਣੇ ਸਾਥੀਆਂ ਦੇ ਨਾਲ ਖਿੱਦੋ ਖੁੱਡੀ ਖੇਡਣ ਲਈ ਆਏ ਸਨ। ਤਾਂ ਬਾਬਾ ਜੀ ਸਾਥੀਆਂ ਨੂੰ ਕਹਿਣ ਲੱਗੇ ਕਿ ਮੋਹਨ ਦੇ ਸਿਰ ਅੱਜ ਮੀਟੀ ਸੀ, ਉਹਨੂੰ ਬੁਲਾ ਕੇ ਲੈ ਕੇ ਆਓ। ਨਾਲ ਦੇ ਸਾਥੀ ਜਦੋਂ ਵੇਖਣ ਗਏ ਤਾਂ ਸਾਥੀਆਂ ਨੇ ਆ ਕੇ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ, ਮੋਹਨ ਤਾਂ ਰਾਤ ਦਾ ਮਰਿਆ ਪਿਆ ਹੈ, ਉਹਦਾ ਤਾਂ ਸੰਸਕਾਰ ਕਰਨ ਨੂੰ ਲੈ ਕੇ ਚੱਲੇ ਹਨ। ਬਾਬਾ ਜੀ ਕਹਿੰਦੇ ਕਿ ਅਸੀਂ ਜਾ ਕੇ ਵੇਖਦੇ ਹਾਂ। ਜਦੋਂ ਬਾਬਾ ਅਟਲ ਰਾਏ ਜੀ ਉਹਨਾਂ ਦੇ ਘਰ ਗਏ ਤਾਂ ਉੱਥੇ ਪੂਰੀ ਹੀ ਹਾਲ ਦੁਹਾਈ ਮੱਚੀ ਪਈ ਸੀ। ਮਾਂ ਪਿਓ ਤੇ ਹੋਰ ਰਿਸ਼ਤੇਦਾਰ ਰੋ ਰੋ ਕੇ ਹਲਾਲ ਹੋਏ ਪਏ ਸਨ। ਬਾਬਾ ਅਟਲ ਰਾਏ ਜੀ ਨੂੰ ਵੇਖ ਕੇ ਉਹਨਾਂ ਦਾ ਕੁਝ ਸਤਿਕਾਰ ਕੀਤਾ ਗਿਆ ਤੇ ਲੋਕ ਚੁੱਪ ਹੋ ਗਏ। ਬਾਬਾ ਜੀ ਕਹਿੰਦੇ ਕਿ ਮੋਹਨ ਨੇ ਤਾਂ ਸਾਡੀ ਮੀਟੀ ਦੇਣੀ ਸੀ ਖੇਡਣ ਦੀ। ਪਰਿਵਾਰ ਕਹਿੰਦਾ ਜੀ ਉਹ ਤਾਂ ਚੜ੍ਹਾਈ ਕਰ ਗਿਆ ਹੈ। ਬਾਬਾ ਜੀ ਕਹਿੰਦੇ ਪਾਸੇ ਹੋਵੋ, ਮੈਂ ਵੇਖਾਂ, ਇਹ ਬਹਾਨੇ ਕਰਦਾ ਹੈ, ਐਵੇਂ ਹੀ ਪਿਆ ਹੈ। ਬਾਬਾ ਜੀ ਨੇ ਆਪਣੇ ਹੱਥ ਵਿਚਲੀ ਖੁੰਡੀ ਮੋਹਨ ਦੇ ਗਲ ਵਿੱਚ ਪਾ ਕੇ ਉਹਨੂੰ ਥੋੜ੍ਹਾ ਜਿਹਾ ਉੱਪਰ ਚੁੱਕਿਆ ਤੇ ਕਿਹਾ, ਉੱਠ ਬਈ ਮੋਹਨ, ਖੇਡੀਏ। ਮੋਹਨ ਉਸੇ ਸਮੇਂ ਹੀ ਜਿੰਦਾ ਹੋ ਗਿਆ ਤੇ ਹੱਸਦਾ ਹੋਇਆ ਬਾਬਾ ਜੀ ਦੇ ਨਾਲ ਖੇਡਣ ਲਈ ਤੁਰ ਪਿਆ। ਘਰ ਵਿੱਚ ਖੁਸ਼ੀ ਦਾ ਮਾਹੌਲ ਹੋ ਗਿਆ ਤੇ ਸਾਰੇ ਹੀ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਣ ਲੱਗੇ। ਜਦੋਂ ਇਸ ਖਬਰ ਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਾ ਤਾਂ ਗੁਰੂ ਜੀ ਬਹੁਤ ਹੀ ਫਿਕਰ ਵਿੱਚ ਹੋ ਗਏ ਤੇ ਸਮਾਧੀ ਸਥਿਤ ਹੋਏ। ਕਈ ਘੰਟੇ ਕੁਝ ਨਾ ਬੋਲੇ। ਗੁਰੂ ਜੀ ਦੇ ਇਸ ਤਰ੍ਹਾਂ ਸਮਾਧੀ ਵਿੱਚ ਬੈਠਿਆਂ ਦੇ ਦਰਸ਼ਨ ਕਰਕੇ ਸੰਗਤ ਵੀ ਨੀਵੀਂ ਪਾ ਕੇ ਬੈਠੀ ਰਹੀ। ਜਿਸ ਸਮੇਂ ਬਾਬਾ ਅਟਲ ਰਾਏ ਜੀ ਸਾਥੀਆਂ ਨਾਲ ਖੇਡ ਕੇ ਵਾਪਸ ਆਏ ਤਾਂ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਅਸੀਂ ਤੁਹਾਨੂੰ ਸਮਝਾਇਆ ਸੀ ਇਸ ਤਰ੍ਹਾਂ ਗੱਲ-ਗੱਲ ਤੇ ਸ਼ਕਤੀ ਨਹੀਂ ਵਿਖਾਉਣੀ। ਗੁਰੂ ਚਰਨਾਂ ਵਿੱਚ ਜੁੜਨਾ ਅਤਿ ਜ਼ਰੂਰੀ ਹੈ, ਪਰ ਤੁਸੀਂ ਹੁਣ ਨਿਰੰਕਾਰ ਦੇ ਹੁਕਮ ਦੇ ਅੰਦਰ ਦਖਲ ਅੰਦਾਜ਼ੀ ਕਰ ਰਹੇ ਹੋ। ਇੱਕ ਮਿਆਨ ਦੇ ਅੰਦਰ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਸੋ ਹੁਣ ਤੁਸੀਂ ਇੱਥੇ ਰਹੋ, ਅਸੀਂ ਜਾਂਦੇ ਹਾਂ। ਬਾਬਾ ਅਟਲ ਰਾਏ ਜੀ ਨੇ ਗੁਰੂ ਜੀ ਦੇ ਬਚਨ ਸੁਣ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਤੇ ਨੀਵੀਂ ਪਾ ਕੇ ਵਾਪਸ ਉਹਨੇ ਹੀ ਪੈਰੀਂ ਤੁਰ ਪਏ। ਬਾਬਾ ਜੀ ਨੇ ਮਗਰ ਦੋ ਸਿੱਖ ਵੀ ਗਏ। ਕੌਲਸਰ ਦੇ ਨੇੜੇ ਜਾ ਕੇ ਬਾਬਾ ਅਟਲ ਰਾਏ ਜੀ ਨੇ ਇਸ਼ਨਾਨ ਕੀਤਾ। ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਸਰੀਰ ਉੱਪਰ ਕੱਪੜਾ ਲੈ ਕੇ ਪੈ ਗਏ, ਭਾਵ ਕਿ ਸਰੀਰ ਤਿਆਗ ਕਰ ਦਿੱਤਾ। ਸਿੱਖਾਂ ਨੇ ਆ ਕੇ ਗੁਰੂ ਜੀ ਨੂੰ ਸਾਰੀ ਵਾਰਤਾ ਸੁਣਾਈ। ਗੁਰੂ ਜੀ ਆਪਣੇ ਆਸਣ ਤੋਂ ਉੱਠ ਕੇ ਉਸੇ ਹੀ ਜਗ੍ਹਾ ਵੱਲ ਤੁਰ ਪਏ। ਜਿਸ ਸਮੇਂ ਗੁਰੂ ਕੇ ਮਹਿਲ ਨੂੰ ਸਾਰੀ ਵਾਰਤਾ ਪਤਾ ਲੱਗੀ, ਗੁਰੂ ਜੀ ਦੇ ਮਗਰ ਮਗਰ ਉੱਥੇ ਹੀ ਸੰਗਤ ਪਹੁੰਚ ਗਈ। ਪਰ ਸਾਰੇ ਹੀ ਗੁਰੂ ਜੀ ਤੋਂ ਡਰਦੇ ਸਨ, ਕੁਝ ਬੋਲ ਨਾ ਸਕੇ।
ਗੁਰੂ ਜੀ ਨੇ ਉੱਥੇ ਬਾਬਾ ਅਟਲ ਰਾਏ ਜੀ ਦਾ ਸੰਸਕਾਰ ਕੀਤਾ ਤੇ ਬਚਨ ਵੀ ਕੀਤਾ, ਅਟਲ ਰਾਏ, ਤੂੰ ਸਾਡਾ ਬਚਨ ਖਿੜੇ ਮੱਥੇ ਪ੍ਰਵਾਨ ਕੀਤਾ ਹੈ। ਤੇਰਾ ਅਸਥਾਨ ਨੌ ਮੰਜ਼ਲਾਂ ਉੱਚਾ ਸੁਨਹਿਰੀ ਜੜਤ ਵਾਲਾ ਹੋਵੇਗਾ। ਸਭ ਦੇ ਮਨ ਦੀਆਂ ਮੁਰਾਦਾਂ ਤੇਰੇ ਘਰੋਂ ਜ਼ਰੂਰ ਪੂਰੀਆਂ ਹੋਣਗੀਆਂ। ਤੇਰੇ ਘਰੋਂ ਭੁੱਖਿਆਂ ਨੰਗਿਆਂ ਨੂੰ ਰੋਟੀ, ਕੱਪੜਾ ਸਭ ਕੁਝ ਮਿਲ ਜਾਵੇਗਾ। ਲੋਕ ਕਿਹਾ ਕਰਨਗੇ, ਬਾਬਾ ਅਟਲ ਪੱਕੀਆਂ ਪਕਾਈਆਂ ਘੱਲ, ਤੂੰ ਆਸਰਿਆਂ ਦਾ ਆਸਰਾ ਬਣਿਆ ਕਰੇਂਗਾ। ਇਸ ਤਰ੍ਹਾਂ ਬਚਨ ਕਰਕੇ ਗੁਰੂ ਜੀ ਨੇ ਆਪਣੇ ਨਿੱਜ ਅਸਥਾਨ ਤੇ ਵਾਪਸ ਆ ਗਏ। ਫਿਰ ਤੇਰਾਂ ਦਿਨਾਂ ਦੇ ਬਾਅਦ ਪਾਠ ਦਾ ਭੋਗ ਪਾ ਕੇ ਪ੍ਰਸ਼ਾਦ ਵਰਤਾਇਆ ਗਿਆ। ਸੋ ਸਾਧ ਸੰਗਤ ਜੀ, ਗੁਰੂ ਜੀ ਅੱਜ ਵੀ ਹਾਜ਼ਰ ਨਾਜ਼ਰ ਹਨ। ਗੁਰੂ ਦੀ ਸ਼ਕਤੀ ਅੱਜ ਵੀ ਪ੍ਰਤੱਖ ਵਰਤਦੀ ਹੈ। ਬਾਬਾ ਅਟਲ ਰਾਏ ਜੀ ਦੇ ਸਥਾਨ ਤੇ ਅੱਜ ਵੀ ਹਰੇਕ ਤਰ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਇਸੇ ਤਰ੍ਹਾਂ ਹੀ ਇੱਕ ਵਾਰ ਦੀ ਗੱਲ ਹੈ ਕਿ ਕਿਸੇ ਦਾ ਵਿਆਹ ਨਹੀਂ ਸੀ ਹੋ ਰਿਹਾ। ਉਹ ਬਾਬਾ ਅਟਲ ਰਾਏ ਜੀ ਦੇ ਅਸਥਾਨ ਤੇ ਗਿਆ ਤੇ ਜਾ ਕੇ ਅਰਦਾਸ ਕੀਤੀ, ਬਾਬਾ ਅਟਲ ਪੱਕੀਆਂ ਪਕਾਈਆਂ ਘੱਲ, ਇਹ ਤਾਂ ਠੀਕ ਹੈ, ਪਰ ਬਾਬਾ ਜੀ ਸਾਡੇ ਤਾਂ ਘਰੇ ਰੋਟੀ ਨਹੀਂ ਪੱਕਦੀ। ਬਾਬਾ ਅਟਲ ਪਕਾਉਣ ਵਾਲੀ ਵੀ ਘੱਲ। ਸੋ ਇਸ ਤਰ੍ਹਾਂ ਹੀ ਭਲੇ ਭਾਂਤ ਵਿੱਚ ਉਸਨੇ ਅਰਦਾਸ ਕੀਤੀ ਤੇ ਉਸ ਦੀ ਮਨਜ਼ੂਰ ਹੋ ਗਈ, ਉਸ ਦਾ ਵਿਆਹ ਹੋ ਗਿਆ। ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਸ਼ਕਤੀ ਤਾਂ ਅੱਜ ਵੀ ਪ੍ਰਤੱਖ ਵਰਤਦੀ ਹੈ, ਪਰ ਸਾਧ ਸੰਗਤ ਜੀ ਲੋੜ ਹੈ ਸੱਚੀ ਸ਼ਰਧਾ ਦੀ, ਭਾਵਨਾ ਦੀ, ਕਿਉਂਕਿ ਭਾਵਨਾ ਵਾਲਿਆਂ ਦੀਆਂ ਹੀ ਝੋਲੀਆਂ ਭਰ ਜਾਂਦੀਆਂ ਹਨ ਅਤੇ ਸ਼ਰਧਾਹੀਨ ਲੋਕ ਖਾਲੀ ਹੀ ਰਹਿ ਜਾਂਦੇ ਹਨ। ਸਾਧ ਸੰਗਤ ਜੀ, ਜੇਕਰ ਤੁਹਾਡੀ ਵੀ ਕੋਈ ਅਜਿਹੀ ਅਰਦਾਸ ਜੋ ਪੂਰੀ ਨਹੀਂ ਹੋ ਰਹੀ ਜਾਂ ਫਿਰ ਤੁਹਾਡੇ ਕਾਰੋਬਾਰ ਵਿੱਚ ਬਰਕਤ ਨਹੀਂ ਪੈ ਰਹੀ, ਤਾਂ ਸਾਧ ਸੰਗਤ ਜੀ ਇੱਕ ਕੰਮ ਤੁਸੀਂ ਹੋਰ ਕਰਨਾ ਹੈ। ਤੁਸੀਂ ਪਾਠ ਕਰਨਾ ਹੈ ਮੂਲ ਮੰਤਰ ਦਾ। ਇਸ ਪਾਠ ਨੂੰ ਪੂਰਾ ਕਰਨ ਤੋਂ ਬਾਅਦ ਆਪਣੀ ਜ਼ੁਬਾਨ ਦੇ ਵਿੱਚ ਇੰਨੀ ਸ਼ਕਤੀ ਆ ਜਾਵੇਗੀ ਕਿ ਜੋ ਵੀ ਅਰਦਾਸ ਤੁਸੀਂ ਗੁਰੂ ਸਾਹਿਬ ਦੇ ਅੱਗੇ ਕਰੋਗੇ, ਜੋ ਵੀ ਤੁਹਾਡੇ ਮਨ ਦੀ ਇੱਛਾ ਹੋਵੇਗੀ, ਉਹ ਜਲਦੀ ਹੀ ਕਬੂਲ ਹੋ ਜਾਵੇਗੀ। ਸਾਧ ਸੰਗਤ ਜੀ, ਇੱਦਾਂ ਹੀ ਤੁਸੀਂ ਤੇਤੀ ਮਾਲਾ ਇੱਕੋ ਵਾਰ moolmantar da jaap ਇੱਕ ਦਿਨ ਵਿੱਚ ਕਰ ਸਕਦੇ ਹੋ। ਸਾਧ ਸੰਗਤ ਜੀ, ਤੁਸੀਂ ਪਾਠ ਅੰਮ੍ਰਿਤ ਵੇਲੇ ਵੀ ਕਰ ਲੈਣਾ ਹੈ, ਕੁਝ ਦੁਪਹਿਰ ਵੇਲੇ ਤੇ ਕੁਝ ਸ਼ਾਮ ਵੇਲੇ। ਸਾਧ ਸੰਗਤ ਜੀ, ਇੱਦਾਂ ਕਰਨ ਦੇ ਨਾਲ ਤੁਹਾਡੇ ਤਿੰਨਾਂ ਹੀ ਪਹਿਰਾਂ ਦੀ ਹਾਜ਼ਰੀ ਲੱਗ ਜਾਵੇਗੀ, ਉਹ ਗੁਰੂ ਚਰਨਾਂ ਦੇ ਵਿੱਚ ਜੁੜ ਜਾਓਗੇ। ਅਤੇ ਸਾਧ ਸੰਗਤ ਜੀ, ਤੁਸੀਂ ਆਪ ਹੀ ਵੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਫਿਰ ਕਿੱਦਾਂ ਤੁਹਾਡੇ ਤੇ ਕਿਰਪਾ ਕਰ ਦੇਣਗੇ। ਸਾਧ ਸੰਗਤ ਜੀ, ਮੂਲ ਮੰਤਰ ਦਾ ਪਾਠ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਨੂੰ ਬੜੀ ਵੱਡੀ ਦੇਣ ਹੈ। ਇਸ ਲਈ ਸਾਧ ਸੰਗਤ ਜੀ, ਅਸੀਂ ਜਾਪ ਵੀ ਕਰਨਾ ਹੈ ਤੇ ਭਰੋਸਾ ਵੀ ਰੱਖਣਾ ਹੈ।
ਜਦੋਂ ਸਾਡਾ ਜਾਪ ਤੇ ਭਰੋਸਾ ਇੱਕ ਹੋ ਜਾਵੇਗਾ ਤਾਂ ਸਾਧ ਸੰਗਤ ਜੀ ਸਾਡੇ ਦੁਆਰਾ ਕੀਤਾ ਗਿਆ ਪਾਠ ਗੁਰੂ ਚਰਨਾਂ ਵਿੱਚ ਪ੍ਰਵਾਨ ਹੋ ਜਾਵੇਗਾ। ਇਸ ਲਈ ਸਾਧ ਸੰਗਤ ਜੀ ਥਾਂ ਥਾਂ ਤੇ ਨੱਕ ਰਗੜਨ ਨਾਲੋਂ ਆਪਣੇ ਗੁਰੂ ਤੇ ਭਰੋਸਾ ਰੱਖੋ। ਸਾਡਾ ਭਰੋਸਾ ਹੀ ਸਾਡੀ ਅਰਦਾਸ ਨੂੰ ਪੂਰਿਆਂ ਕਰ ਸਕਦਾ ਹੈ। ਇਸ ਲਈ ਸਾਧ ਸੰਗਤ ਜੀ ਜੇਕਰ ਥੋੜ੍ਹੇ ਹੀ ਸਮੇਂ ਵਿੱਚ ਬਹੁਤ ਕੁਝ ਪ੍ਰਾਪਤ ਕਰਨਾ ਚਾਹੁੰਦੇ ਹੋ, ਆਪਣੇ ਘਰ ਦੀਆਂ ਨਿੱਕੀਆਂ ਨਿੱਕੀਆਂ ਪਰੇਸ਼ਾਨੀਆਂ, ਦੁੱਖ ਕਲੇਸ਼ਾਂ ਤੋਂ ਛੁਟਕਾਰਾ ਚਾਹੁੰਦੇ ਹੋ, ਤਾਂ ਸਾਧ ਸੰਗਤ ਜੀ ਤੇਤੀ ਮਾਲਾ ਜਾਂ ਇੱਕ ਸੌ ਅੱਠ ਮਣਕੇ ਦੀ ਮਾਲਾ ਤੁਸੀਂ ਇਸ ਵਿਧੀ ਦੇ ਨਾਲ ਜਾਪ ਜ਼ਰੂਰ ਕਰਨਾ ਹੈ। ਸਾਧ ਸੰਗਤ ਜੀ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਜੇਕਰ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।